ਐਵੇਂ ਨਾ ਰੈਟ ਰੇਸ 'ਚ ਭੱਜੀ ਜਾਓ। 30, 35, 40 ਸਾਲ ਦੇ ਹੋ ਜਾਓਗੇ, ਸਰੀਰ ਵੀ ਤੁਹਾਡਾ ਸਾਥ ਦੇਣਾ ਛੱਡ ਜੂਗਾ ਤੇ ਹਾਸਲ ਕੁਛ ਨਹੀਂ ਹੋਣਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਮਨਦੀਪ ਪਿਆਮਾ। ਉਮੀਦ ਕਰਦਾ ਸਭ ਵਧੀਆ ਹੋਵੋਗੇ। ਦੋਸਤੋ, ਮੇਰੇ ਮਨ 'ਚ ਇੱਕ ਵਿਚਾਰ ਆਉਂਦਾ ਸੀ, ਇੰਜ ਲੱਗਦਾ ਜਿਵੇਂ ਨਾ ਅੱਜ ਸਮਾਜ 'ਚ ਇੱਕ ਧਾਰਨਾ ਬਣੀ ਹੋਈ ਹੈ ਕਿ ਜਿਵੇਂ ਜਿਸ ਇਨਸਾਨ ਕੋਲ ਜੋ ਕੁਝ ਵੀ ਹੈ ਨਾ, ਉਹ ਖੁਦ ਨੂੰ ਸੈਟੀਸਫਾਈਡ ਕਰਨ ਲਈ ਉਹਨਾਂ ਚੀਜ਼ਾਂ ਨੂੰ ਹੀ ਸਕਸੈਸ ਦਾ ਜਾਂ ਖੁਸ਼ੀ ਦਾ ਇੱਕ ਪੈਮਾਨਾ ਜਾਂ ਬੈਂਚਮਾਰਕ ਬਣਾਉਣ ਦੀ ਕੋਸ਼ਿਸ਼ ਕਰਦਾ। ਜਿਸ ਇਨਸਾਨ ਕੋਲ ਬਸ ਪੈਸਾ ਹੀ ਆ, ਨਾ ਉਹਦੇ ਕੋਲ ਕੋਈ ਗੁਣ ਹੈਗਾ, ਨਾ ਕੋਈ ਹੁਨਰ ਹੈ, ਨਾ ਕੋਈ ਕਲਾ ਹੈ, ਨਾ ਕੋਈ ਸੰਸਕਾਰ ਹੈ, ਨਾ ਕੋਈ ਦਲੇਰੀ ਹੈ, ਨਾ ਮਿਹਨਤ ਹੈ, ਉਸਨੇ ਇੱਕ ਨੈਰੇਟਿਵ ਬਣਾਇਆ ਹੋਇਆ ਕਿ ਖੁਸ਼ ਬਸ ਉਹੀ ਆ, ਸਫਲ ਬਸ ਉਹੀ ਆ ਜੋ ਫਾਲਤੂ ਦਿਖਾਵੇ ਦੇ ਪੈਸੇ ਖਰਚ ਕਰ ਸਕਦਾ। ਤੇ ਸਾਡੇ ਵਰਗੇ ਮਿਡਲ ਕਲਾਸ ਲੋਕਾਂ ਨੂੰ ਮੇਨ ਸਟ੍ਰੀਮ ਮੀਡੀਆ ਇਹਨਾਂ ਨਾਲ ਰਲ ਕੇ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦਾ। ਯਾਰ, ਐਕਚੁਅਲ 'ਚ ਇਹ ਇੱਕ ਨਾ ਰੇਸ ਆ ਜਿਸ ਨੂੰ ਬਸ 1% ਪੈਸੇ ਵਾਲੇ ਲੋਕਾਂ ਨੇ ਆਪਣੇ ਹੀ ਪੈਰਾਮੀਟਰ ਸੈੱਟ ਕਰਕੇ ਬਣਾਇਆ ਹੋਇਆ। ਤੁਸੀਂ ਇਸ ਰੇਸ ਦੀ ਪਰਵਾਹ ਨਾ ਕਰੋ। ਤੁਹਾਡੇ ਕੋਲ ਜੋ ਕੁਝ ਵੀ ਹੈ ਨਾ, ਜੇ ਤੁਹਾਡਾ ਉਹ ਆਪ ਦਾ ਕਮਾਇਆ ਹੋਇਆ, ਮਿਹਨਤ ਦਾ ਕਮਾਇਆ ਹੋਇਆ, ਤਾਂ ਤੁਸੀਂ ਸਫਲ ਹੋ। ਉਹ ਲੋਕ ਜਿਹੜੇ 1% ਪੈਸੇ ਵਾਲੇ ਲੋਕ ਹੈ, ਉਹਨਾਂ ਲੋਕਾਂ ਨਾਲ ਐਕਚੁਅਲੀ ਉਹ ਵੀ ਇੱਕ ਨਾ ਪੋਲੀਟੀਕਲ ਪਾਰਟੀ ਵਾਂਗ ਤੁਹਾਡੇ ਨਾਲ ਪੋਲਿਟਿਕਸ ਖੇਡਦੇ ਨੇ। ਉਹਦਾ ਮੇਨ ਮੋਟਿਵ ਹੁੰਦਾ, ਇੱਕ ਗੇਮ ਤਿਆਰ ਕੀਤੀ ਹੁੰਦੀ ਹੈ, ਤੁਹਾਡੀ ਪੋਕਟ 'ਚੋਂ ਪੈਸਾ ਕੱਢ ਕੇ ਆਪਣੀ ਪੋਕਟ ਦੇ ਵਿੱਚ ਪਾਉਣਾ। ਉਹ ਤੁਹਾਨੂੰ ਬੇਵਕੂਫ ਸਮਝਦੇ ਆ, ਤੁਸੀਂ ਉਹਨਾਂ ਨੂੰ ਬੇਵਕੂਫ ਸਮਝੋ। ਰਿਸਪੈਕਟ ਕਰੋ ਇਨਸਾਨ ਦੇ ਕਿਰਦਾਰ ਦੀ, ਇਨਸਾਨ ਦੇ ਹੁਨਰ ਦੀ। ਜੇ ਕਿਸੇ ਦੇ ਬਾਪ ਦਾਦੇ ਦਾ ਕਮਾਇਆ ਹੋਇਆ ਪੈਸਾ, ਉਹਦੇ ਤੇ ਉਹ ਅਯਾਸ਼ੀ ਕਰ ਰਿਹਾ, ਤੇ ਉਹ ਬੰਦਾ ਇਹ ਨਹੀਂ ਹੈ ਕਿ ਉਹ ਬੰਦਾ ਤੁਹਾਡਾ ਆਦਰਸ਼ ਹੋ ਸਕਦਾ। ਜੇ ਬੰਦੇ ਨੇ ਮਿਹਨਤ ਕਰਕੇ ਕਮਾਇਆ, ਮਿਹਨਤ ਕਰਕੇ ਕੁਝ ਬਣਾਇਆ, ਉਹ ਬੰਦਾ ਤੁਹਾਡਾ ਰੋਲ ਮਾਡਲ ਹੋ ਸਕਦਾ, ਉਹਦੇ ਤੋਂ ਕੁਝ ਸਿੱਖ ਸਕਦੇ ਹੋ। ਮੁੱਕਦੀ ਗੱਲ ਇਹ ਆ ਕਿ ਐਵੇਂ ਨਾ ਰੈਟ ਰੇਸ 'ਚ ਭੱਜੀ ਜਾਓ। 30, 35, 40 ਸਾਲ ਦੇ ਹੋ ਜਾਓਗੇ, ਸਰੀਰ ਵੀ ਤੁਹਾਡਾ ਸਾਥ ਦੇਣਾ ਛੱਡ ਜੂਗਾ ਤੇ ਹਾਸਲ ਕੁਛ ਨਹੀਂ ਹੋਣਾ।
ਜਿਨ੍ਹਾਂ ਨੂੰ ਤੁਸੀਂ ਫੋਲੋ ਕਰ ਰਹੇ ਹੋ, ਜਿਹੜੇ ਬਾਪ ਦਾਦਿਆਂ ਦੀ ਕਮਾਈ ਤੇ ਬੈਠੇ ਹੋਏ ਨੇ, ਉਹਨਾਂ ਦੀ ਰੀਸਾਂ ਕਰ ਰਹੇ ਹੋ, ਤਾਂ ਜੇ ਉਹਨਾਂ ਨੂੰ ਤੁਸੀਂ ਇੱਕ ਦਿਨ ਉਹਨਾਂ ਤੋਂ ਸਾਰੇ ਸੋਰਸਸ ਉਹਨਾਂ ਦੇ ਖੋਹ ਲਏ ਜਾਣ ਤੇ ਸ਼ਾਮ ਨੂੰ ਉਹ 500 ਰੁਪਇਆ ਕਮਾ ਕੇ ਨਹੀਂ ਲੈ ਕੇ ਦੇ ਸਕਦੇ। ਇਸ ਕਰਕੇ ਤੁਸੀਂ ਸਫਲ ਹੋ। ਜੇ ਤੁਹਾਡੇ 'ਚ ਕੋਈ ਹੁਨਰ ਹੈ ਨਾ, ਤੁਸੀਂ ਸਫਲ ਹੋ।